ਜਗਤ ਕਸਾਈ, ਉੱਥੇ ਕਦੇ ਸੁਣਦੇ ਹੀ ਨਹੀਂ ਸੀ ਇਹ। 67, 68 ਤੱਕ, ਹੁਣ ਇਸ ਪੀਰੀਅਡ ਤੱਕ ਵੀ, 66 ਤੱਕ ਵੀ, 65 ਤੱਕ ਵੀ ਮੈਂ ਕਦੇ ਕਿਸੇ ਅਖਬਾਰ 'ਚ ਇਹ ਨਹੀਂ ਸੀ ਪੜ੍ਹਿਆ ਕਿ ਕਿਸੇ ਕਿਸਾਨ ਨੇ ਖੁਦਕੁਸ਼ੀ ਕਰ ਲਈ ਤੰਗ ਆ ਕੇ। ਘਰੇਲੂ ਝਗੜੇ ਨਾਲ ਕੋਈ ਕਰ ਕੁਰ ਲੈਂਦਾ ਸੀ ਬੰਦਾ, ਉਹ ਕਦੇ ਸੁਣਦੇ ਸੀ ਫਲਾਣੇ ਨੇ ਫਾਹਾ ਲੈ ਲਿਆ, ਉਹਦੇ ਮੁੰਡੇ ਨਹੀਂ ਝੱਲਦੇ ਉਹਨੂੰ, ਜਾਂ ਉਹਨੂੰ ਏਦਾਂ ਉਹਦਾ ਘਰੋਂ ਬਾਈਕਾਟ ਕੀਤਾ ਹੋਇਆ, ਇੱਦਾਂ ਦੀ ਕੋਈ ਘਟਨਾਕ੍ਰਮ ਹੋ ਜਾਂਦਾ ਸੀ। ਪਰ ਇਸ ਤਰ੍ਹਾਂ ਕਿ ਏਦਾਂ ਲੱਗੇ ਵੀ ਇੱਕ ਬੜੀ ਸਾਰੀ ਕਤਾਰ ਬਣੀ ਹੋਈ ਆ ਆਤਮ ਹੱਤਿਆ ਕਰਨ ਵਾਲਿਆਂ ਦੀ, ਉਹ ਤਿਆਰ ਬੈਠੇ ਆਤਮ ਹੱਤਿਆ ਕਰਨ ਨੂੰ, ਇੱਕ ਦੂਜੇ ਨੂੰ ਦੱਸਦੇ ਹੈ ਨਹੀਂ। ਉਹ ਆਪਣੇ ਕੋਈ ਇਹ 'ਚ ਲੱਗਾ, ਕੋਈ ਇੱਧਰ ਸੋਚੀ ਜਾਂਦਾ, ਉੱਠਦਾ ਜਾ ਕੇ ਆਪਣਾ ਜਾ ਕੇ ਆਤਮ ਹੱਤਿਆ ਕਰ ਲੈਂਦਾ। ਕਿਸਾਨਾਂ ਦੇ ਧਰਨੇ 'ਚ ਉੱਠ ਕੇ ਜਾ ਕੇ ਬੰਦੇ ਆਤਮ ਹੱਤਿਆ ਕਰ ਜਾਂਦੇ, ਇਸ ਹੱਦ ਤੱਕ। ਚਲੋ, ਉਸ ਦੇ ਜਿਹੜੇ ਕਾਰਨ ਹੈ ਉਹ ਹੈਗੇ ਆ, ਕਿਉਂਕਿ 91 ਤੋਂ ਬਾਅਦ ਇਨਸਾਨ ਨੂੰ ਇੰਨਾ ਆਈਸੋਲੇਟ ਕਰ ਦਿੱਤਾ ਇਸ ਸਿਸਟਮ ਨੇ, ਉਸ ਨੂੰ ਇੰਨਾ ਸਵੈ ਕੇਂਦਰਿਤ ਕਰ ਦਿੱਤਾ ਕਿ ਉਹਨੂੰ ਲੱਗਦਾ ਮੇਰਾ ਕੋਈ ਨਹੀਂ ਹੈ, ਮੇਰਾ ਕੋਈ ਨਹੀਂ ਹੈ, ਮੈਂ ਇਕੱਲੇ ਨੇ ਜੋ ਕਰਨਾ, ਮੈਂ ਕਿਸੇ ਨੇ ਮੇਰੇ ਨਾਲ ਨਹੀਂ ਆਉਣਾ। ਇਹ ਪ੍ਰਭਾਵ ਜਿਹੜਾ ਬਣਾਤਾ ਨੀਤੀਕਾਰਾਂ ਨੇ ਔਰ ਵੱਡੀ ਸਰਮਾਏਦਾਰੀ ਨੇ, ਖਾਸ ਤੌਰ ਤੇ ਵਿਦੇਸ਼ੀ ਜਿਹੜੇ ਜਿੰਨੇ ਇੱਥੇ ਬਹੁਤ ਫਿਰਦੇ ਹੁੰਦੇ ਸੀ ਲੜਕੇ ਲੜਕੀਆਂ, ਕਿ ਬਿਲ ਗੇਟ ਏਦਾਂ ਬਣਿਆ ਜੀ, ਬਿਲ ਗੇਟ ਨੇ ਸੋਸ਼ਲ ਨੈਟਵਰਕਿੰਗ ਕੀਤੀ ਸੀ। ਜਿਹੜਾ ਟੀਚਰ ਸੀ ਸਾਡਾ, ਟੀਚਰ ਨੂੰ ਮੇਰੇ ਭਾਈ ਗੁੱਸੇ ਨਾਲ ਕੋਈ ਬੁਰਾ ਨਾ ਮਨਾਵੇ, ਕੋਈ ਪੜ੍ਹਿਆ ਲਿਖਿਆ, ਕੋਈ ਟੀਚਰ, ਕੋਈ ਮੁਲਾਜ਼ਮ ਜਿਹੜਾ ਉੱਠਿਆ ਉਹਨੇ ਦੇਖਣਾ, ਤੁਹਾਨੂੰ ਮਿਲਿਆ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ, ਕੀ ਕਰਦੇ ਹੁੰਦੇ ਜੀ? ਏਦਾਂ ਕੁਛ ਨਹੀਂ ਜੀ, ਆਹ ਕੰਮ ਕਰੀਦਾ, ਉਹ ਕਰੀਦਾ। ਅੱਛਾ, ਤੁਹਾਡੇ ਕੋਲ ਤਾਂ ਟਾਈਮ ਬਹੁਤ ਹੈ, ਤੁਸੀਂ ਤਾਂ ਪੈਸਾ ਬਹੁਤ ਕਮਾ ਸਕਦੇ ਹੋ। ਕੀ ਕਰੋ, ਸਕੂਲੋਂ ਪੜ੍ਹਾ ਕੇ ਆਇਆ ਕਰੋ, ਮਗਰੋਂ ਵਾਲੀ ਮੀਟਿੰਗ ਕਰਿਆ ਕਰੋ, ਆਪਣੇ ਵਰਗੇ ਬੰਦੇ ਇਕੱਠੇ ਕਰਿਆ ਕਰੋ, ਉਹਨਾਂ ਨੂੰ ਆਪਣੇ ਮੈਂਬਰ ਬਣਾਓ ਗਾਂਹ, ਉਹਨਾਂ ਤੋਂ ਇੰਨੇ ਪੈਸੇ ਜਮ੍ਹਾਂ ਕਰਾਓ, ਉਹ ਗਾਂਹ ਕਰਨ, ਉਹ ਅੱਗੇ ਕਰਨ। ਇਹ ਸੋਸ਼ਲ ਨੈਟਵਰਕ ਦਾ ਇੱਕ ਐਸਾ ਸਿਲਸਿਲਾ ਚਲਾਇਆ ਜਿੱਥੇ ਹਰ ਬੰਦਿਆਂ ਨੂੰ ਮਹਿਸੂਸ ਹੋਣ ਲੱਗਿਆ ਕਿ ਅਸੀਂ ਆਪਣੇ ਆਪ ਤੋਂ ਬਹੁਤ ਵੱਡੀ ਹਸਤੀ ਬਣ ਸਕਦੇ ਹਾਂ ਜੇ ਆਪਣਾ ਧਿਆਨ ਇੱਧਰ ਲਾਈਏ। ਉਸ ਚੀਜ਼ ਨੇ ਇਹ ਇੱਕ ਜਨਰਲ ਥਿੰਕਿੰਗ ਦਾ ਹਿੱਸਾ ਬਣਾਤਾ ਕਿ ਬੰਦਾ ਜੋ ਚਾਹੇ ਆਪ ਕਰ ਸਕਦਾ, ਉਹਦਾ ਹੋਰ ਨਹੀਂ ਕਿਸੇ ਨੇ ਕਰਨਾ, ਉਹ ਆਪ ਹੀ ਕਰੂਗਾ, ਉਹਦਾ ਹੋਰ ਕਿਸੇ ਨੇ ਕੋਈ ਇਲਾਜ ਨਹੀਂ ਕਰਨਾ। ਇਸ ਕਰਕੇ ਇਹ ਚੀਜ਼ ਫੈਲ ਗਈ ਕਿ ਆਪਣੀ ਮਰਜ਼ੀ ਦੇ ਨਾਲ ਤੁਹਾਡਾ ਕੋਈ ਨਹੀਂ ਹੈ, ਤੁਸੀਂ ਇਕੱਲੇ ਹੋ। ਇਹ ਵਿਰੋਧ ਆ ਗਿਆ ਜ਼ਿੰਦਗੀ 'ਚ, ਇਸ ਕਰਕੇ ਉਹ ਮੌਤਾਂ ਹੋਣ ਲੱਗ ਗਈਆਂ। ਗੈਂਗਸਟਰਿਜ਼ਮ ਆ ਗਿਆ, ਸਰਕਾਰਾਂ ਦੀ ਦੋਸ਼ ਵੀ ਹੈ, ਸਰਕਾਰਾਂ ਦਾ ਉਹਦੇ 'ਚ ਵੀ ਬਥੇਰਾ ਹਿੱਸਾ ਹੈਗਾ, ਨਸ਼ਿਆਂ ਦੇ ਵਿੱਚ ਵੀ ਸਰਕਾਰਾਂ ਦਾ ਬਹੁਤ ਹਿੱਸਾ ਹੈਗਾ। ਪਰ ਇੰਨਾ ਜ਼ਰੂਰ ਹੈ ਕਿ ਆਖਰ ਨੈਗੇਟਿਵ ਸਾਈਡ ਨੂੰ ਸਮਾਜ ਦਾ ਇੱਕ ਹਿੱਸਾ ਆਪਣੇ ਆਪ ਨੂੰ ਕੀ ਬਣਾ ਕੀ ਰਿਹਾ।
ਹੁਣ ਤੱਕ ਜੋ ਆਮ ਅਸੀਂ ਪੜ੍ਹਦੇ, ਦੇਖਦੇ, ਸੁਣਦੇ ਹਾਂ ਨਾ, ਲੋਕਾਂ ਦੀ ਸਰਕਾਰ ਦੀ ਦਿਲਚਸਪੀ, ਵੱਖਰੀ ਵੱਖਰੀ ਸਰਕਾਰ ਇਹ ਸਮਝਦੀ ਹੈ, ਲੋਕ ਵੀ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਸਮਝਣ ਲੱਗ ਜਾਂਦੇ ਆ, ਜਿੱਦਾਂ ਜਿੱਦਾਂ ਦੇਖਦੇ ਆ ਕਿ ਖਬਰ ਹੈ ਇੱਕ ਬਸ, ਕਿੰਨੇ ਬੰਦੇ, ਇੱਕ ਮਰ ਗਿਆ, ਹਾਂ, ਨਸ਼ੇ ਦੀ ਓਵਰਡੋਜ਼ ਨਾਲ ਮਰ ਗਿਆ, ਹਾਂ ਮਰ ਗਿਆ, ਗੈਂਗਸਟਰ ਦਾ ਮੁਕਾਬਲਾ ਹੋ ਗਿਆ, ਹੋ ਗਿਆ, ਮਰ ਗਿਆ, ਕਿਸਾਨ ਕਰ ਗਿਆ, ਕਰ ਗਿਆ, ਖਬਰ ਹੈ, ਅਖਬਾਰ 'ਚ ਛਪ ਜਾਂਦੀ। ਇਸ ਤੋਂ ਅੱਗੇ ਜਾ ਕੇ ਕੋਈ ਸੋਚਣ ਨੂੰ ਤਿਆਰ ਨਹੀਂ, ਇਸ ਤੋਂ ਅੱਗੇ ਜਾ ਕੇ ਕੋਈ ਪਾਰਟੀ, ਸਰਕਾਰ ਉਹਦਾ ਕੁਛ ਕਰਨ ਨੂੰ ਤਿਆਰ ਨਹੀਂ। ਇਹ ਸਿੰਪਲ ਇਹ ਗੱਲ ਨਹੀਂ ਹੈ। ਇੱਕ ਬੰਦਾ ਜਿਹੜਾ ਮਰ ਗਿਆ, ਕੋਈ ਦੱਸੇ ਵੀ ਇੱਕ ਬੰਦੇ ਦੀ ਕੀਮਤ ਕਿੰਨੀ ਹੈ, ਇੱਕ ਬੰਦਾ ਰੀਕ੍ਰੀਏਟ ਕਰਨਾ ਹੋਵੇ ਤਾਂ ਕਿੰਨੇ ਅਰਬ, ਕਿੰਨੇ ਕਰੋੜ ਚਾਹੀਦਾ? ਬੰਦੇ ਦੀ ਤਾਂ ਕੋਈ ਕੀਮਤ ਹੀ ਹੈ ਨਹੀਂ। ਬੰਦਾ ਤਾਂ ਇੱਕ ਨੈਚੁਰਲ ਪ੍ਰੋਸੈਸ 'ਚ ਬਣਦਾ, ਜੰਮਦਾ, ਤਕੜਾ ਹੁੰਦਾ, ਉਸ ਤੋਂ ਬਾਅਦ ਮਰ ਜਾਂਦਾ, ਉਹਨੂੰ ਬਣਾਇਆ ਨਹੀਂ ਜਾ ਸਕਦਾ, ਉਹਦੀ ਕੋਈ ਕੀਮਤ ਨਹੀਂ ਹੈ। ਇਹ ਜਾਇਦਾਦ ਆ ਸਮਾਜ ਦੀ, ਇਨਸਾਨ ਜਾਇਦਾਦ ਆ ਸਮਾਜ ਦੀ। ਉਹਦਾ ਪੁਰਜਾ ਜਦੋਂ ਇੱਕ ਮਰ ਜਾਂਦਾ, ਸਮੇਂ ਤੋਂ ਪਹਿਲਾਂ ਟੁੱਟ ਜਾਂਦਾ, ਪਾਸੇ ਚਲੇ ਜਾਂਦਾ, ਤੇ ਇਹਦਾ ਮਤਲਬ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਕੋਈ ਸਰਕਾਰ ਮਹਿਸੂਸ ਕਰਨ ਨੂੰ ਤਿਆਰ ਨਹੀਂ ਹੈ ਕਿ ਜਿਹਨੂੰ ਦੂਜੇ ਸ਼ਬਦਾਂ 'ਚ ਕਹੀਏ, ਮਰ ਕੌਣ ਰਿਹਾ? ਇੱਕ ਪ੍ਰੋਡਕਟਿਵ ਫੋਰਸ ਮਰ ਰਹੀ ਹੈ, ਜਿਹਨੂੰ ਸਾਡੀ ਮਾਰਕਸਵਾਦ ਦੀ ਜ਼ੁਬਾਨ ਦੇ ਵਿੱਚ ਕਹਿੰਦੇ ਆ ਪ੍ਰੋਡਕਟਿਵ ਫੋਰਸ ਮਰ ਰਹੀ ਹੈ, ਪ੍ਰੋਡਕਟਿਵ ਫੋਰਸ ਤਬਾਹ ਹੋ ਰਹੀਆਂ। ਇਹ ਉਦੋਂ ਤਬਾਹ ਹੁੰਦੀਆਂ ਹੁੰਦੀਆਂ ਜਦੋਂ ਸਮਾਜ ਤਾਂ ਪੱਕਾ ਹੋਇਆ ਹੋਵੇ ਤਬਦੀਲੀ ਦੇ ਲਈ, ਲੇਕਿਨ ਤਬਦੀਲੀ ਹੋ ਨਾ ਰਹੀ ਹੋਵੇ, ਤਬਦੀਲੀ ਕਰਨ ਵਾਲੀ ਕੋਈ ਸ਼ਕਤੀ ਕਮਜ਼ੋਰ ਹੋਈ ਬੈਠੀ ਹੋਣੀ ਹੈ, ਜਿਸ ਕਰਕੇ ਉਹ ਕਮਜ਼ੋਰ ਹੋਏ ਬੈਠੇ ਆ ਤੇ ਉਹ ਆਪਣੇ ਆਪ ਇਸ ਪਾਸੇ ਨੂੰ ਚਲੇ ਜਾਂਦੇ। ਤੋ ਇਹਨਾਂ ਚੀਜ਼ਾਂ ਬਾਰੇ ਜਦੋਂ ਢਾਂਚਾ ਹੈ ਜਿਹੜਾ, ਉਹ ਆਪਣੇ ਆਪ ਇਸ ਦੀ ਗਵਾਹੀ ਦੇਈ ਜਾਂਦਾ ਕਿ ਇਹਦੀ ਵਿਆਖਿਆ ਸਿਰਫ ਮਾਰਕਸਵਾਦ ਰਾਹੀਂ ਹੀ ਹੋ ਸਕਦੀ, ਹੋਰ ਕਿਸੇ ਢੰਗ ਨਾਲ ਹੋ ਨਹੀਂ ਸਕਦੀ ਹੈ। ਉਹੀ ਇਸ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਆ, ਸਮਝਾ ਸਕਦੇ ਆ, ਤਾਂ ਹੀ ਇਸ ਸਿਸਟਮ ਦਾ ਕੋਈ ਇਲਾਜ ਕੱਢਿਆ ਜਾ ਸਕਦਾ। ਇਹ ਹਾਲਤ ਅੱਜ ਕੱਲ੍ਹ ਬਣੀ ਹੋਈ ਹੈ। ਚਾਹੇ ਇਸ ਨੂੰ ਸਿੱਧਾ ਲਾਲ ਝੰਡੇ ਦੇ ਰਾਹੀਂ ਲੋਕ ਘੱਟ ਸਮਝਦੇ ਆ ਜਾਂ ਇਹਦੇ ਝੰਡੇ ਦੇ ਨੇੜੇ ਘੱਟ ਆਉਂਦੇ ਆ, ਉਹ ਇੱਕ ਵੱਖਰੀ ਚੀਜ਼ ਹੈ। ਉਹ ਆਪਣੇ ਆਪਣੇ ਤਜਰਬੇ ਤੋਂ ਲੋਕ ਦੇਖਣਗੇ, ਲਾਲ ਝੰਡਾ ਨਾ ਸਹੀ, ਸਿੱਧਾ ਤਾਰੇ ਵਾਲਾ ਝੰਡਾ ਨਾ ਸਹੀ, ਲਾਲ ਰੰਗ ਵਾਲਾ ਝੰਡਾ ਹੀ ਸਹੀ, ਕੁਛ ਨਾ ਕੁਛ ਜਿਹੜੀ ਉਹ ਆਪਣੇ ਆਪ ਦੇਖ ਲੈਣਗੇ ਕਿ ਉਹਨਾਂ ਨੂੰ ਇਸ ਰਸਤੇ 'ਚੋਂ ਕਿਹੜੀ ਚੀਜ਼ ਕਿਹੜੇ ਪਾਸੇ ਜਾਣਾ ਉਹਨਾਂ ਨੇ, ਇਹ ਜਨਤਾ ਦੇਖ ਲਊਗੀ। ਪਰ ਇਹ ਚੀਜ਼ ਜ਼ਰੂਰ ਆਊਗੀ ਕਿ ਝੰਡੇ ਦਾ ਰੰਗ ਚਾਹੇ ਹੋਵੇ ਚਾਹੇ ਨਾ ਹੋਵੇ, ਲੇਕਿਨ ਜਿਹੜਾ ਸੰਘਰਸ਼ ਹੈ, ਲੜਾਈ ਹੈ ਜਿਹੜੀ, ਉਹ ਰੰਗ ਨੂੰ ਵੀ ਆਸੇ-ਪਾਸੇ ਛੱਡ ਕੇ ਅੱਗੇ ਨਿਕਲ ਜਾਊ। ਉਹਨੇ ਅੱਗੇ ਵਧਣਾ, ਉਹਦਾ ਕੋਈ ਚਾਂਸ, ਉਹਨੂੰ ਕੋਈ ਰੋਕਣ ਵਾਲਾ ਹੈ ਨਹੀਂ। ਜਿੱਦਾਂ ਤਿੰਨ ਕਾਲੇ ਕਾਨੂੰਨ ਆਏ, ਕੋਈ ਰੋਕਣ ਵਾਲਾ ਹੈ ਨਹੀਂ ਸੀ, ਉਸ ਨੂੰ ਜਿੱਤਿਆ ਉਸ ਸੰਘਰਸ਼ ਨੂੰ। ਇੱਦਾਂ ਜਿਹੜਾ ਨਵਾਂ ਖੇਤੀ ਦਾ ਮਾਡਲ ਜਿਹੜਾ ਮਾਰਕੀਟਿੰਗ ਦਾ ਲੈ ਕੇ ਆ ਰਹੇ ਆ, ਜਾਂ ਜਿਹੜਾ ਉਹ ਟਰੰਪ ਹੈ, ਉਹ ਆਪਣੀ ਅਮਰੀਕਾ ਦੀ ਜਿਹੜੀ ਖੇਤੀਬਾੜੀ ਹੈ, ਉਸ ਦੇ ਬੈਨੀਫਿਟ ਲਈ ਸਾਡੀ ਖੇਤੀਬਾੜੀ ਨੂੰ ਉਜਾੜਨਾ ਚਾਹੁੰਦਾ। ਉਹ ਚੀਜ਼ ਆਪਣੇ ਆਪ ਪੁਸ਼ ਕਰਕੇ ਲੋਕਾਂ ਨੂੰ ਅੱਗੇ ਲੈ ਕੇ ਜਾਊਗੀ। ਸਾਨੂੰ ਉਸ ਦਾ ਮਤਲਬ ਸਾਥ ਹਮੇਸ਼ਾ ਹੀ ਦੇਣਾ ਚਾਹੀਦਾ।
ਇਹ ਚੀਜ਼ਾਂ ਮੈਂ ਇਸ ਕਰਕੇ ਕਹੀਆਂ ਕਿ ਇਹ ਸਾਡੀ ਸਾਰਿਆਂ ਦੀ, ਤੁਹਾਡੀ, ਮੇਰੀ, ਬਾਕੀ ਆਪਣੇ ਮਿੱਤਰਾਂ ਦੋਸਤਾਂ ਦੀ, ਸਾਰਿਆਂ ਦੀ ਇੱਕ ਬਣਦੀ ਲੋੜ ਹੈ। ਇਹ ਤੋਂ ਇਸ ਪਾਸੇ ਵਧਣ ਦੇ ਲਈ ਇਹ ਚੀਜ਼ ਸਮਝਣੀ ਜ਼ਰੂਰੀ ਹੈ ਕਿ ਅਸੀਂ ਇਸ ਸੰਘਰਸ਼ ਦੇ ਨਾਲ ਰਹੀਏ, ਲੋਕਾਂ ਦੇ ਸੰਘਰਸ਼ ਦੇ ਨਾਲ ਰਹੀਏ, ਫੁੱਟ ਤੋਂ ਬਚਾ ਕੇ ਰੱਖੀਏ ਆਪਣੇ ਆਪ ਨੂੰ। ਬਾਕੀ ਰਹੀ ਮੇਰੀ ਆਪਣੀ ਇੱਕ ਦੋ ਚੀਜ਼ਾਂ ਦੀ ਉਹ ਪਰਸਨਲ ਉਹਨਾਂ ਨੇ ਗੱਲ ਕੀਤੀ ਆ। ਕੁਝ ਸਾਲ ਹੋਏ, ਇੱਕ ਸਾਡਾ ਪੁਰਾਣਾ ਮਿੱਤਰ ਹੁੰਦਾ ਸੀ, ਉਹ ਦੇਸ਼ ਭਗਤ ਯਾਦਗਾਰ ਹਾਲ 'ਚ ਜਦੋਂ ਫੰਕਸ਼ਨ ਹੁੰਦਾ ਨਾ ਮੇਲਾ ਗਦਰੀ ਬਾਬਿਆਂ ਦਾ, ਤਾਂ ਉਹ ਵੀ ਉੱਥੇ ਆਪਣਾ ਛੋਟਾ ਜਿਹਾ ਸਟਾਲ ਲਾਉਂਦਾ ਹੁੰਦਾ ਸੀ। ਤੇ ਮੈਂ ਵੀ ਆਇਆ ਉੱਥੇ, ਤੇ ਹੇਠੋਂ ਉੱਪਰ ਜਾਣਾ ਸੀ, ਉੱਪਰ ਜਿਹੜਾ ਬਾਬਾ ਠੱਠੀਆਂ ਹਾਲ ਹੈ ਨਾ, ਜਵਾਲਾ ਸਿੰਘ ਠੱਠੀਆਂ ਹਾਲ ਉੱਪਰਲਾ, ਸਿੱਧੂ ਸਾਹਿਬ ਉੱਪਰ, ਉੱਥੇ ਜਾਣਾ ਸੀ। ਤੇ ਉਹ ਬੈਠਾ ਹੇਠਾਂ ਆਪਣੇ ਜਿੱਥੇ ਪੌੜੀਆਂ ਸ਼ੁਰੂ ਹੁੰਦੀਆਂ, ਉਹ ਪੌੜੀਆਂ ਦੇ ਹੇਠਾਂ ਜਿਹੜੀ ਜਗ੍ਹਾ ਬਣੀ ਹੁੰਦੀ, ਉੱਥੇ ਉਹ ਆਪਣਾ ਸਮਾਨ ਰੱਖ ਕੇ ਬੈਠਾ ਸੀ। ਤੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਚਾਹ ਸ਼ਾਹ ਪੀ ਕੇ? ਸਤਿ ਸ਼੍ਰੀ ਅਕਾਲ। ਮੈਂ ਕਿਹਾ, ਠੀਕ ਹੈ, ਚਾਹ ਪੀਂਦੇ ਹਾਂ। ਕਹਿੰਦਾ, ਅਸੀਂ ਤੁਹਾਨੂੰ ਲਿਬਰਲਿਜ਼ਮ ਦਾ ਟੋਕਰਾ ਮੰਨਦੇ ਹੁੰਦੇ ਸੀ, ਪਤਾ ਨਹੀਂ ਇੱਦਾਂ ਦਾ ਉਹਨੇ ਸ਼ਬਦ ਵਰਤਿਆ ਵੀ ਮੈਂ ਪੂਰਾ ਲਿਬਰਲ ਆਦਮੀ। ਲਿਬਰਲਿਜ਼ਮ ਕਮਿਊਨਿਸਟ ਪਾਰਟੀ ਦੇ ਵਿੱਚ ਜਾਂ ਕਮਿਊਨਿਸਟ ਧਿਰਾਂ ਦੇ ਵਿੱਚ ਗਾਲ ਦੇ ਬਰਾਬਰ ਹੁੰਦਾ ਹੈ। ਤੁਸੀਂ ਕਿਸੇ ਨੂੰ ਲਿਬਰਲ ਕਹਿ ਦੋ ਨਾ, ਇਹਦਾ ਮਤਲਬ ਹੈ ਤੂੰ ਤਾਂ ਬੁਰਜੁਆਜ਼ੀ ਦੀ ਵਿਚਾਰਧਾਰਾ ਲੈ ਕੇ ਇੱਥੇ ਸਾਡੇ 'ਚ ਬੈਠਾ। ਅੱਛਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਈ, ਜੇ ਤੁਸੀਂ ਉਹ ਲਿਬਰਲ ਦਾ, ਮੈਨੂੰ ਲਿਬਰਲਿਜ਼ਮ ਦਾ ਖੂਹ ਸਮਝਦਾ ਜਾਂ ਟੋਕਰਾ ਸਮਝਦਾ, ਕੋਈ ਗੱਲ ਨਹੀਂ। ਮੈਂ ਕਿਹਾ ਤੂੰ ਇੱਕ ਗੱਲ ਦੱਸ, ਤੂੰ ਤਾਂ ਹੈਗਾ ਸ਼ੁੱਧ ਇਨਕਲਾਬੀ, ਜਾਂ ਤੇਰੇ ਵਰਗੇ ਕੋਈ ਹੋਰ ਵੀ ਹੋ ਸਕਦਾ ਸਾਥੀ ਸ਼ੁੱਧ ਇਨਕਲਾਬੀ ਹੋਣਗੇ, ਤੁਸੀਂ ਸਾਲ 'ਚ ਦੋ ਤਿੰਨ ਵਾਰੀ ਫੁੱਟ ਪਾ ਲੈਂਦੇ ਹੋ। ਮੈਂ 25 ਸਾਲਾਂ ਤੋਂ ਪਾਰਟੀ ਦਾ ਸੈਕਟਰੀ ਹਾਂ ਪੰਜਾਬ 'ਚ। ਸਾਡੀ ਇਸ ਲੀਡਰਸ਼ਿਪ ਨੇ, ਮੈਂ ਨਹੀਂ ਕਹਿੰਦਾ ਮੈਂ ਇਕੱਲੇ ਨੇ, ਮੇਰੇ ਨਾਲ ਦੇ ਵੀ ਜਿਹੜੇ ਸਾਥੀ ਆ, ਸਾਡੀ ਲੀਡਰਸ਼ਿਪ ਨੇ ਇਸ 25 ਸਾਲਾਂ ਦੇ ਵਿੱਚ ਕੋਈ ਫੁੱਟ ਨਹੀਂ ਪਈ। ਕੋਈ ਹੋਇਆ ਇੱਕ ਅੱਧਾ ਬੰਦਾ ਛੱਡ ਕੇ ਚਲਾ ਗਿਆ, ਕੋਈ ਤੋਂ ਛੱਡ ਕੇ ਚਲਾ ਗਿਆ, ਇਹ ਅਲੱਗ ਚੀਜ਼ ਹੈ। ਉਸੇ ਹੀ ਅਰਸੇ 'ਚ ਦੂਜੀਆਂ ਜਥੇਬੰਦੀਆਂ 'ਚ ਕਈ ਕਈ ਫੁੱਟਾਂ ਪਈਆਂ। ਮੈਂ ਕਿਹਾ ਲਿਬਰਲ ਬੰਦੇ ਨੇ ਤਾਂ ਫੁੱਟ ਪੈ ਨਹੀਂ ਦਿੱਤੀ, ਤੂੰ ਇਨਕਲਾਬੀ ਨੇ ਇਕੱਠੇ ਰਹਿਣ ਨਹੀਂ ਦਿੱਤਾ ਕੋਈ। ਇਹ ਹਿਸਾਬ ਕਿਤਾਬ ਕੀ ਹੋਊਗਾ? ਇਹ ਇਸ ਕਰਕੇ ਜਿਹੜਾ ਕਹਿਣਾ ਔਰ ਇਹੋ ਜਿਹੀਆਂ ਚੀਜ਼ਾਂ ਦੇ ਕੋਈ ਵੱਡੇ ਵੱਡੇ ਅਰਥ ਕੱਢ ਲੈਣੇ, ਇਲਜ਼ਾਮ ਤਰਾਸ਼ੀ ਲਾ ਕੇ ਜਾਂ ਕਰੈਕਟਰ ਇੱਦਾਂ ਦਾ ਬਣਾ ਕੇ ਪੇਸ਼ ਕਰਕੇ, ਮੈਂ ਹਮੇਸ਼ਾ ਹੀ ਉਹਦੇ ਉਲਟ ਰਿਹਾ, ਹੁਣ ਵੀ ਮੈਂ ਉਹਦੇ ਉਲਟ। ਮੈਂ ਕਦੇ ਨਹੀਂ ਤਾਂ ਚਾਹੁੰਦਾ ਵੀ ਕਿਸੇ ਜਥੇਬੰਦੀ ਬਾਰੇ ਜਾਂ ਕਿਸੇ ਵਿਅਕਤੀ ਬਾਰੇ ਤੁਸੀਂ ਇੱਦਾਂ ਸੋਚੋ। ਉਹਦਾ ਜੋ ਪੋਲੀਟੀਕਲ ਬਿਹੇਵੀਅਰ ਹੈ, ਜਿਨ੍ਹਾਂ ਵਿਚਾਰਾਂ ਦੇ ਨਾਲ ਉਹ ਖੜ੍ਹੇ ਆ, ਉਹ ਧਿਰ ਜਿਨ੍ਹਾਂ ਵਿਚਾਰਾਂ ਨਾਲ ਖੜ੍ਹੀ ਆ, ਉਹ ਲਓ। ਉਹਨਾਂ ਦੇ ਉੱਤੇ ਜੋ ਕਮੈਂਟ ਕਰਨਾ ਉਹ ਉਹਦੇ ਹਿਸਾਬ ਨਾਲ ਕਰੋ, ਲੇਕਿਨ ਦੂਜੇ ਤੀਜੇ ਢੰਗ ਨਾਲ ਨਹੀਂ ਹੈ।
ਬਾਕੀ ਇੱਕ ਚੀਜ਼ ਜਿਹਤੋਂ ਮੈਂ ਹੋਰ ਬਹੁਤ ਹੁਣ ਵੀ ਬਚਦਾ, ਪਹਿਲਾਂ ਵੀ ਬਚਦਾ ਰਿਹਾ, ਉਹ ਹੁੰਦਾ ਇੱਕ ਚੀਜ਼ ਦੇਖੀ, ਤਟਫਟ ਸਿੱਟਾ ਕੱਢ ਲਿਆ ਉਹਦੇ ਕੋਲ। ਉਹਦੀ ਇੱਕ ਮਿਸਾਲ ਜਿਹੜੀ ਉਹ ਮੈਂ ਤੁਹਾਨੂੰ ਦੇਣਾ ਚਾਹੁੰਦਾ ਕਿ ਜਦੋਂ ਮੈਂ ਤੇ ਕਾਮਰੇਡ ਹਾਕਮ ਸਿੰਘ ਫੜ ਹੋ ਗਏ, ਸਾਡੇ ਬਾਰੇ ਇੱਕ ਬਾਹਰ ਇਹ ਫੈਲਾਈ ਗਈ ਗੱਲ ਸਾਡੇ ਵਿਰੋਧੀਆਂ ਵੱਲੋਂ ਕਿ ਇਹ ਪੇਸ਼ ਹੋਏ, ਫੜ ਨਹੀਂ ਹੋਏ, ਪੇਸ਼ ਹੋਏ ਹੈ। ਜੇ ਕਹਿੰਦੇ ਇਹ ਨਾ ਪੇਸ਼ ਹੋਏ ਹੁੰਦੇ ਤਾਂ ਇਹਨਾਂ ਨੂੰ ਤਾਂ ਮਾਰ ਦੇਣਾ ਸੀ ਪੁਲਿਸ ਨੇ। ਉਹਨਾਂ ਨੂੰ ਕਿੱਦਾਂ, ਇਹ ਕਿੱਦਾਂ ਬਚ ਗਏ ਇਹ? ਕਿਸੇ ਨੇ, ਪਰ ਇੰਨੀ ਕਿਸੇ 'ਚ ਵੀ ਉਸ ਵੇਲੇ ਹਿੰਮਤ ਨਹੀਂ ਆਈ ਕਿ ਉਹ ਸ਼ਰੇਆਮ ਇਹ ਪ੍ਰਾਪੇਗੰਡਾ ਕਰੇ ਕਿ ਇਹ ਪੇਸ਼ ਹੋਏ ਆ। ਇਹਨਾਂ ਦੇ ਵਿੱਚ ਵਿੱਚ ਗੱਲ ਗੱਲ ਥੋੜ੍ਹੀ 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 ਆਉਂਦੀ ਸੀ। ਸਾਡੇ ਇਲਾਕੇ ਦਾ MLA ਆ, ਹੁਣ ਤਾਂ ਮਰ ਚੁੱਕਾ, ਐਗਰੀਕਲਚਰ ਮਿਨਿਸਟਰ ਵੀ ਰਿਹਾ ਪੰਜਾਬ ਦਾ, ਦਿਲਬਾਗ ਸਿੰਘ, ਉਹ ਨਵਾਂ ਸ਼ਹਿਰ ਤੋਂ ਜਿੱਤਦਾ ਹੁੰਦਾ ਸੀ ਤੇ ਉਹ ਜੋੜਿਆ ਸਾਨੂੰ ਉਹਦੇ ਨਾਲ, ਉਹਦੇ ਨਾਲ ਜੋੜਿਆ ਕਿ ਇਹ ਉਹਨਾਂ ਨਾਲ ਇਹਨਾਂ ਦੀ ਕੋਈ ਨੇੜਤਾ ਹੈਗੀ ਆ, ਇਸ ਕਰਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਕਹਿ ਕੇ ਇਹਨਾਂ ਨੂੰ ਬਚਾ ਲਿਆ। ਅੱਛਾ, ਅਸੀਂ ਵੀ ਸੋਚਦੇ ਰਹੇ ਵੀ ਕੀ ਗੱਲ ਕੀ ਹੋਈ, ਇਹ ਬਚ ਕਿੱਦਾਂ ਗਏ ਅਸੀਂ। ਹਾਕਮ ਬਾਰੇ ਮੈਨੂੰ ਇਹ ਸੀ ਵੀ ਉਹ ਜੇ ਇਸ ਇਲਾਕੇ 'ਚ ਹੁੰਦਾ ਤਾਂ ਸ਼ਾਇਦ ਪੁਲਿਸ ਦਾ ਐਟੀਟਿਊਡ ਹੋਰ ਹੋਣਾ ਸੀ। ਉੱਧਰ ਉਹਨਾਂ ਦੇ ਕੋਈ ਸਿੱਧਾ ਕੇਸ ਹੈ ਨਹੀਂ ਸੀ ਤੇ ਉੱਥੋਂ ਦੀ ਪੁਲਿਸ ਨੇ ਸਮਝਿਆ ਵੀ ਇਹ ਕਾਹਨੂੰ ਇਸ ਪੰਗੇ 'ਚ ਪੈਣਾ, ਚਲੋ ਠੀਕ ਹੈ, ਜਿੱਦਾਂ ਹੋ ਗਿਆ, ਫੜ ਤਾਂ ਲਿਆ, ਇਸ ਕਰਕੇ ਇੱਦਾਂ। ਔਰ ਇਹ ਘਟਨਾਵਾਂ ਇਹ ਉਹਨਾਂ ਲੋਕਾਂ ਦੀ ਸਮਝ ਨਹੀਂ ਆਉਂਦੀਆਂ ਜਿਹੜੇ ਚੀਜ਼ਾਂ ਨੂੰ ਬਹੁਤ ਓਪਰਾ ਓਪਰਾ ਦੇਖਦੇ, ਜਿਹੜੇ ਚੀਜ਼ਾਂ ਨੂੰ ਹੇਠਾਂ ਜਾ ਕੇ ਦੇਖਦੇ ਆ, ਉਹ ਸਮਝ ਲੈਂਦੇ ਇਸ ਚੀਜ਼ ਨੂੰ। ਸਭ ਤੋਂ ਪਹਿਲਾਂ ਕਾਨੂ ਸਨਿਆਲ ਨੰਬਰ 1 ਲੀਡਰ ਸੀ ਉਸ ਵੇਲੇ ਚਾਰੂ ਮਜੂਮਦਾਰ ਤੋਂ ਬਾਅਦ, ਚਾਰੂ ਮਜੂਮਦਾਰ ਤੋਂ ਬਾਅਦ। ਕਾਨੂ ਸਨਿਆਲ ਨੂੰ 69 'ਚ ਫੜ ਲਿਆ ਸੀ, ਗ੍ਰਿਫਤਾਰੀ ਕਰ ਲਈ ਸੀ ਉਹਦੀ। ਸਾਰੇ ਉਦੋਂ ਸੋਚਦੇ ਸੀ ਕਿ ਕਾਨੂ ਸਨਿਆਲ ਤਾਂ ਫੜ ਕੇ ਛੱਡਣਾ ਨਹੀਂ, ਮਾਰ ਦੇਣਾ। ਜੋ ਨਕਸਲਬਾੜੀ ਦੀ ਹਾਲਤ ਹੈ, ਜੋ ਪੱਛਮੀ ਬੰਗਾਲ ਦੀ ਹਾਲਤ ਹੈ, ਜਿੱਦਾਂ ਦਾ ਸਟੇਟ ਦਾ ਕਿਰਦਾਰ ਹੈ, ਸਟੇਟ ਜੋ ਕੁਛ ਦਬਾ ਰਹੀ ਹੈ, ਉਹ ਮਾਰ ਦਊਗੀ। ਲੇਕਿਨ ਉਹਨੂੰ ਨਹੀਂ ਮਾਰਿਆ ਉਹਨੇ। ਬਹੁਤ ਸਾਰੇ ਫੈਕਟਰ ਕਾਊਂਟ ਹੁੰਦੇ ਹੁੰਦੇ ਆ। ਚਲੋ, ਨੱਤ ਨਾਲ ਸਹਿਮਤੀ ਕਰਦਿਆਂ ਕਰਦਿਆਂ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਸ ਜ਼ਿਲ੍ਹੇ 'ਚ ਵੀ ਇੱਕ ਬੰਦਾ ਹੈਗਾ ਜਿਹੜਾ ਕਦੇ ਕਦੇ ਹੁਣ ਵੀ ਮੇਰੇ ਨਾਲ ਗਲ ਪੈ ਜਾਂਦਾ, ਜਿਹਨੂੰ ਮੈਂ ਬੰਦ ਕੀਤਾ ਹੋਇਆ ਵੀ ਮੈਂ ਕਦੇ ਉਹਦੇ ਨਾਲ ਕਲਾਮ ਨਹੀਂ ਕਰਦਾ। ਉਹ ਕਿਤੇ ਨਾ ਕਿਤੇ ਆਪਣਾ ਇੱਕ ਵਾਰੀ ਉਹਨੇ ਪਾਇਆ, ਮੈਨੂੰ ਕਿਸੇ ਨੇ ਦੱਸਿਆ ਕਿ ਤੁਹਾਡੇ ਬਾਰੇ ਉਹਨੇ ਆਹ ਪਾਇਆ ਕਿ ਇਹ ਤਾਂ ਹਾਕਮ ਚੋਂ ਪੇਸ਼ ਹੋਏ ਸੀ। ਮੈਂ ਕਿਹਾ, ਦੇਖ ਭਰਾਵਾ, ਉਹਨੂੰ ਕਹਿ ਜਿੱਦਾਂ ਉਹ ਪਾਰਟੀ ਚਲਾਉਂਦਾ ਸੀ, ਉੱਦਾਂ ਮੈਂ ਨਹੀਂ ਚਲਾ ਸਕਦਾ। ਉਹ ਬੈਠਾ ਇੱਥੇ ਹੁੰਦਾ ਸੀ, ਕਹਿੰਦਾ ਸੀ ਮੈਂ ਗੁਜਰਾਤ ਤੋਂ ਪਾਰਟੀ ਚਲਾ ਰਿਹਾ। ਇਹੋ ਜਿਹੇ ਲੋਕ ਵੀ ਹੈਗੇ, ਇਹੋ ਜਿਹੇ ਸੱਜਣ ਵੀ ਹੈਗੇ ਆ ਜਿਹੜੇ ਇਸ ਢੰਗ ਦੇ ਨਾਲ ਚਿੱਠੀ ਇੱਥੋਂ ਪਾ ਦੇਣੀ, ਕਹਿਣਾ ਪਾਰਟੀ ਗੁਜਰਾਤ ਮੈਂ ਲੱਗਿਆ। ਮਤਲਬ ਅਜੀਬ ਕਿਸਮ ਦਾ ਤਾਣਾ ਬਾਣਾ ਜਿਹੜਾ ਇੱਦਾਂ ਬਣਾ ਕੇ ਬੈਠੇ ਆ। ਹੁਣ ਤੁਸੀਂ ਸੋਚੋਗੇ,
ਸਾਡੇ ਏਰੀਆ ਵਾਲੇ ਸਮਝ ਗਏ ਹੋਣਗੇ।
ਸਮਝ ਗਏ ਹੋਣਗੇ, ਉਹ ਤੁਸੀਂ ਸਮਝਦੇ, ਤੁਹਾਨੂੰ ਪਤਾ ਉਸ ਚੀਜ਼ ਦਾ। ਉਹ ਇਹ ਆ ਕਿ ਸਥਿਤੀ 'ਚ ਬਚਣ ਦਾ ਕੀ ਰੋਲ ਰਿਹਾ ਉਸ ਵਿੱਚ? ਪੁਰਾਣੀ ਗੱਲ ਹੈ ਬੇਸ਼ੱਕ, ਲੇਕਿਨ ਲੈਸਨ ਤਾਂ ਹੈ ਨਾ ਜ਼ਿੰਦਗੀ ਦਾ ਇੱਕ ਇਹ। ਤੁਸੀਂ ਹੈਰਾਨ ਹੋਵੋਗੇ ਕਿ ਜਿਸ ਦਿਨ ਸਾਡੀ ਗ੍ਰਿਫਤਾਰੀ ਹੋਈ, ਜਿੱਦਣ ਪਤਾ ਲੱਗ ਗਿਆ, ਅਗਲੀ ਸਵੇਰੇ ਪਤਾ ਲੱਗ ਗਿਆ ਸੀ। ਅਖਬਾਰ 'ਚ ਤਾਂ BBC ਤੇ ਬਾਅਦ ਆਇਆ ਇੱਕ ਦਿਨ। ਅਖਬਾਰ ਵਾਲਿਆਂ ਨੂੰ ਤਾਂ ਜਿੱਦਣ ਅੱਜ ਗ੍ਰਿਫਤਾਰੀ ਰਾਤ ਸ਼ਾਮ ਨੂੰ ਹੋ ਗਈ, ਅਗਲੇ ਦਿਨ ਉਹਨਾਂ ਨੇ ਸਾਨੂੰ ਪੇਸ਼ ਕਰ ਦਿੱਤਾ ਤੇ ਉਹਨਾਂ ਨੂੰ ਤਾਂ ਫਿਰ ਪਤਾ ਲੱਗਾ, ਲੇਕਿਨ ਉੱਥੇ ਗੱਲ ਧੁੰਮ ਗਈ, ਸਾਰੇ ਸ਼ਹਿਰ 'ਚ ਪਤਾ ਲੱਗ ਗਿਆ ਵੀ ਉਹਨਾਂ ਨੂੰ ਫੜ ਲਿਆ ਤੇ ਏਦਾਂ ਏਦਾਂ ਕਰਕੇ ਉਹ ਇੱਕ ਬੰਗਿਆਂ ਦੇ ਥਾਣੇ 'ਚ ਹੈ। ਤੇ ਉਹ ਸਾਰਾ ਜਿਹੜਾ ਉਸ ਰਾਤ ਦਾ ਹਾਲ ਹੈ, ਵਰਤਾਂਤ ਹੈ, ਉਹ ਮੈਂ ਲਿਖਿਆ ਵੀ ਇੱਕ ਆਪਣੇ ਲੇਖ ਦੇ ਵਿੱਚ ਵੀ, ਤੇ ਉਹ ਕਿੱਦਾਂ ਕਿੱਦਾਂ ਸਾਡੇ ਨਾਲ ਕੀ ਕੀ ਵਾਪਰੀ, ਕੀ ਕੀ ਹੋਇਆ। ਉਹਦੇ 'ਚ ਬਹੁਤ ਵੱਡੀ ਚੀਜ਼ ਇਹ ਹੋਈ ਕਿ ਜਦ ਇਹ ਪਤਾ ਲੱਗ ਗਿਆ ਨਾ, ਤਾਂ ਮੇਰੇ ਨਾਲ ਕਾਲਜ ਪੜ੍ਹਨ ਵਾਲੀਆਂ 10 ਕੁੜੀਆਂ ਦੇ ਘਰ ਰੋਟੀ ਨਹੀਂ ਪੱਕੀ, ਔਰ ਕਿੰਨੇ ਘਰਾਂ 'ਚ ਹੋਰ ਨਾ ਪੱਕੀ ਕਿ ਫੜ ਲੈ ਤੇ ਮਾਰ ਦੇਣੇ ਆ। ਜਦ ਤੱਕ ਸਾਨੂੰ ਕੋਰਟ 'ਚ ਨਹੀਂ ਪੇਸ਼ ਕਰਕੇ ਲੈ ਗਏ ਨਾ, ਜੇਲ੍ਹ ਨਹੀਂ ਭੇਜ ਦਿੱਤਾ, ਉਦੋਂ ਤੱਕ ਕਿਸੇ ਨੂੰ ਉਹਨਾਂ ਨੇ ਰੋਟੀ ਉਦੋਂ ਖਾਧੀ। ਇਹ ਕੋਈ ਮੈਂ ਆਪਣੇ ਪਰਸਨਲ ਨਾਲ ਨਹੀਂ ਜੋੜਦਾ, ਪਰ ਮੈਂ ਇਹ ਜੋੜਦਾ ਕਿ ਇਹ ਸਾਡੀ ਮੂਵਮੈਂਟ ਨੇ, ਮੈਂ, ਮੇਰੇ ਸਾਥੀ ਸੀ ਜਿਹੜੇ ਨਾਲ ਕੰਮ ਕਰਦੇ, ਅਸੀਂ ਆਪਣੀ ਉੱਥੇ ਲਹਿਰ ਨੂੰ, ਵਿਦਿਆਰਥੀ ਲਹਿਰ ਨੂੰ ਵੀ ਇਸ ਢੰਗ ਨਾਲ ਚਲਾਇਆ ਕਿ ਇਹਦੇ ਤੇ ਇਲਜ਼ਾਮ ਨਾ ਲੱਗੇ ਵਿਦਿਆਰਥੀ ਦੀ, ਇਹ ਮੰਨੇ ਜਾਣ ਵੀ ਬੰਦੇ ਬਿਲਕੁਲ ਜੈਨੂਅਨ ਹੈ। ਇਹ ਰੌਲਾ ਰੱਪਾ ਪਾਉਣੇ ਵਾਲੇ ਨਹੀਂ ਹੈ, ਇਹ ਖੱਪ ਚੌਧੇ ਕਰਨ ਵਾਲੇ ਨਹੀਂ, ਬੱਸਾਂ ਫੂਕਣ ਵਾਲੇ ਨਹੀਂ ਹੈ। ਇਹ ਅਸਲ 'ਚ ਬਹੁਤ ਹੀ ਜੈਨੂਅਨ ਮੰਗਾਂ ਦੇ ਉੱਤੇ ਆਪਣਾ ਲੜ ਰਹੇ ਆ ਤੇ ਸਰਕਾਰ ਨਹੀਂ ਮੰਨ ਰਹੀ ਤੇ ਕੀ ਕਰਨੇ? ਇਹ ਚੀਜ਼ ਅਸੀਂ ਉੱਥੇ ਬਣਾ ਲਈ ਸੀ, ਇੰਨਾ ਅਸਰ ਰਸੂਖ ਬਣਾ ਲਿਆ ਸੀ। ਕਿਸੇ ਪਿੰਡ ਦੇ ਵਿੱਚੋਂ ਕੋਈ ਏਦਾਂ ਦਾ ਬੰਦਾ ਨਹੀਂ ਸੀ, ਸਿਵਾਏ ਚੰਦ ਇੱਕ ਜਿਹੜੇ ਪੁਲਿਸ ਦੀ ਮੁਖਬਰੀ ਕਰਨ ਵਾਲੇ ਹੁੰਦੇ ਆ, ਉਹ ਭਾਵੇਂ ਕਹਿ ਦੇਣ ਵੀ ਇਹ ਬੰਦੇ ਗਲਤ ਨਹੀਂ ਹੈ, ਇਹ ਠੀਕ ਨਹੀਂ ਹੈਗੇ, ਗਲਤ ਹੈ, ਪਰ ਬਾਕੀ ਨਹੀਂ। ਤੋ ਜਦੋਂ ਤੁਹਾਨੂੰ ਇਸ ਤਰ੍ਹਾਂ ਦੀ ਸਪੋਰਟ ਹੋਵੇ, ਉਹਦੀ ਇੱਕ ਮਿਸਾਲ ਹੈ। ਸਾਡੇ ਉੱਥੇ ਇੱਕ ਪੁਰਾਣੇ ਖਾਂਦੇ ਪੀਂਦੇ ਸਰਦਾਰਾਂ ਦਾ ਟੱਬਰ ਸੀ, ਬੰਗੇ ਸ਼ਹਿਰ 'ਚ ਹੀ ਰਹਿੰਦੇ ਸੀ। ਉਹਨਾਂ ਦਾ ਲੜਕਾ ਪੜ੍ਹਦਾ ਸੀ ਮੇਰੇ ਤੋਂ ਪਿੱਛੇ, ਫਸਟ ਈਅਰ BA 'ਚ ਪੜ੍ਹਦਾ ਸੀ। ਖਾਂਦੇ ਪੀਂਦੇ ਚੰਗਾ ਘਰ ਸੀ, ਹੋਰ ਬੜਾ ਫੂੰ ਫਾਂ ਵਾਲੇ ਬੰਦੇ ਵੀ ਸੀਗੇ। ਉਹ ਲੜਕਾ ਕਿਤੇ ਦੋ ਤਿੰਨ ਸਾਡੇ ਰੈਲੀਆਂ 'ਚ ਆ ਗਿਆ। ਉਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਵੀ ਤੁਹਾਡਾ ਮੁੰਡਾ ਤਾਂ ਉੱਥੇ ਰੈਲੀ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਆ, ਉਹਦੇ 'ਚ ਗਿਆ। ਉਹਦੇ ਮੁੰਡੇ ਨੇ, ਉਹਨੇ ਆਪਣੇ ਲੜਕੇ ਦੇ ਹੱਥ ਸੁਨੇਹਾ ਭੇਜਿਆ ਕਿ ਤੂੰ ਆਪਣੇ ਉਹ ਸੁਨੇਹਾ ਦੇਈਂ ਆਪਣੇ ਲੀਡਰ ਨੂੰ, ਕੁਛ ਵੀ ਕਿਹਾ ਹੋਣਾ, ਕਿ ਸਾਨੂੰ ਮਿਲ ਕੇ ਜਾ। ਉਹਨੇ ਮੈਨੂੰ ਸੁਨੇਹਾ ਦਿੱਤਾ, ਮੇਰੇ ਪਾਪਾ ਤੁਹਾਨੂੰ ਡੈਡੀ ਮਿਲਣਾ ਚਾਹੁੰਦੇ ਆ। ਮੈਂ ਸਮਝ ਗਿਆ, ਮੈਂ ਕਿਹਾ ਵੀ ਲੱਗ ਗਿਆ ਮੈਨੂੰ ਪਤਾ ਵੀ ਕਿਉਂ ਮਿਲਣਾ ਚਾਹੁੰਦੇ ਹੋਣੇ। ਉਹਨਾਂ ਨੂੰ ਇਹ ਸ਼ੱਕ ਹੋ ਗਿਆ ਵੀ ਕਿਤੇ ਸਾਡੇ ਮੁੰਡੇ ਨੂੰ ਇਹ ਲੈ ਨਾ ਜਾਣ, ਆਪਣੇ ਨਾਲ ਹੀ ਨਾ ਤੋਰ ਲੈਣ ਕਿਤੇ, ਇਹਨਾਂ ਦਾ ਕੀ ਪਤਾ, ਸਾਡਾ ਤਾਂ ਕੋਈ ਮਤਲਬ ਬਹੁਤ ਮਾੜੀ ਹਾਲਤ ਹੋ ਜਾਊਗੀ।
ਗਿਆ ਮੈਂ ਉੱਥੇ, ਚਾਹ ਸ਼ਾਹ ਪੀਤੀ ਉਹਨਾਂ ਦੇ, ਘੰਟਾ 2 ਘੰਟੇ ਠਹਿਰਿਆ। ਮੈਂ ਕਿਹਾ, ਦੇਖੋ ਗੱਲ ਸੁਣੋ, ਲੜਕੇ ਨੂੰ ਅਸੀਂ ਬਾਹਰ ਭੇਜਿਆ ਭਈ ਨਾ ਤਾਂ ਇਹ ਜਾਣੇ ਵਾਲਾ ਵੀ ਹੈ ਨਹੀਂ, ਨਾ ਸਾਡੇ ਕੰਮ ਆਉਣੇ ਵਾਲਾ ਹੈ। ਇਹ ਲੜਕਾ ਤਾਂ ਉਸ ਤਰ੍ਹਾਂ ਹੀ ਇੱਕ ਜਜ਼ਬਾਤ 'ਚ ਹੋ ਕੇ ਆ ਗਿਆ, ਤੁਸੀਂ ਇਹਦੀ ਚਿੰਤਾ ਨਾ ਕਰੋ, ਇਹਨੇ ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ। ਉਸ ਬੰਦੇ ਨੂੰ ਇੱਦਾਂ ਲੱਗਾ ਵੀ ਇਹਨੇ ਮੇਰੀ ਸਮੱਸਿਆ ਬਹੁਤ ਵੱਡੀ ਹੱਲ ਕਰ ਦਿੱਤੀ। ਉਹਦੇ ਬਾਪ ਨੂੰ ਇਹ ਲੱਗਾ ਵੀ ਨਹੀਂ ਤਾਂ ਇੱਕੋ ਇੱਕ ਮੁੰਡਾ ਸਾਡਾ, ਤਾਂ ਸਾਡੀ ਜਾਇਦਾਦ ਹੀ ਚਲੀ ਜਾਣੀ ਹੈ ਜੇ ਕਿਤੇ ਇੱਧਰ ਚਲਾ ਗਿਆ। ਇਸ ਤਰ੍ਹਾਂ ਕੁਛ ਆਏ ਵੀ ਆ ਲੋਕ। ਇੱਕ ਐਸ ਏਰੀਏ 'ਚ ਤਾਂ ਪਤਾ ਨਹੀਂ ਕਿ ਕਿਸੇ ਹੋਰ ਜ਼ਿਲ੍ਹੇ 'ਚੋਂ ਸੀ ਸਰਦਾਰ ਜੀ, ਉਹਨਾਂ ਦਾ ਬਾਪ ਡੀਐਸਪੀ ਸੀ ਰਿਟਾਇਰ, ਉਹਦਾ ਲੜਕਾ ਸੀ ਸਾਡੇ ਨਾਲ। ਉਹ ਆਉਂਦੇ ਹੁੰਦੇ ਸੀ ਉੱਥੇ ਮੁਲਾਕਾਤ ਕਰਨ, ਜਿੰਨਾ ਚਿਰ ਜਲੰਧਰ ਰਿਹਾ, ਉਹ ਜਲੰਧਰ ਜੇਲ੍ਹ 'ਚ ਰਿਹਾ, ਉਦੋਂ ਮੁਲਾਕਾਤ ਕਰਨ ਵੀ ਆਉਂਦੇ ਹੁੰਦੇ ਸੀ। ਤੋ ਜਿਹੜਾ ਇਸ ਤਰ੍ਹਾਂ ਦਾ ਲਹਿਰ ਦੇ ਵਿੱਚ ਇੱਕਦਮ ਤੱਟ ਫੱਟ ਕਿਸੇ ਚੀਜ਼ ਦਾ ਸਿੱਟਾ ਕੱਢ ਦੇਣਾ, ਇਹ ਕਦੇ ਕਿਸੇ ਨੂੰ ਫਾਇਦੇਮੰਦ ਨਹੀਂ ਹੁੰਦਾ। ਔਰ ਸ਼ੱਕ ਦੇ ਆਧਾਰ ਤੇ ਉਹ ਇਹ ਕਰੀ ਜਾਣੀ, ਸ਼ੱਕ ਜਿੰਨੀ ਮਰਜ਼ੀ ਕਰੀ, ਕੋਈ ਹੱਦ ਨਹੀਂ ਹੁੰਦੀ ਸ਼ੱਕ ਦੀ। ਤਾਂ ਤੁਸੀਂ ਠੋਸ ਕੰਕਰੀਟ ਚੀਜ਼ ਨੂੰ ਫੜੋ, ਉਸ ਦੇ ਉੱਤੇ ਦੇਖੋ ਆਲਾ ਦੁਆਲਾ ਕਿਸੇ ਚੀਜ਼ ਦਾ ਹੈ ਕੀ। ਫੜ ਤੇ ਕਿਸੇ ਨੇ ਕੋਈ ਸਜ਼ਾ ਤਾਂ ਨਹੀਂ ਦਿੱਤੀ ਹੋਈ। ਸਿੱਧੂ ਸਾਹਿਬ, ਤੁਸੀਂ ਹੁਣ ਕਹਾਣੀ ਲੱਗਣ ਦੇ ਮੂਡ 'ਚ ਨਹੀਂ, ਨੀਂਦ ਆਉਣ ਲੱਗ ਗਈ ਤੁਹਾਨੂੰ। ਅੱਛਾ, ਅੱਛਾ, ਸੌਰੀ। ਤੋ ਮੇਰਾ ਇੱਕ ਮਤਲਬ ਇਹ ਹੈ ਕਿ ਹਮੇਸ਼ਾ ਹੀ ਜਿੱਥੇ ਵੀ ਬੰਦਾ ਕੋਈ ਕੰਮ ਕਰੇ, ਈਵਨ ਪਰਸਨਲ ਲਾਈਫ ਦੇ ਵਿੱਚ ਵੀ, ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਬੰਦੇ ਨੂੰ ਫੈਸਲਾ ਕਰਨ ਲੱਗਿਆ ਥੋੜ੍ਹਾ ਪੂਰਾ ਗੰਭੀਰਤਾ ਦੇ ਨਾਲ ਸੋਚ ਕੇ, ਆਲਾ ਦੁਆਲਾ ਦੇਖ ਕੇ ਉਹ ਕਰਨਾ ਚਾਹੀਦਾ, ਤਾਂ ਹੀ ਜਿਹੜੇ ਸਹੀ ਆ ਉਹ ਸਿੱਟੇ ਆਉਂਦੇ ਆ। ਇਸੇ ਤਰ੍ਹਾਂ ਹੀ ਸਾਡੀ ਪਾਰਟੀ 'ਚ ਉਸ ਵੇਲੇ ਇੱਕੋ ਇੱਕ ਪਾਰਟੀ ਸੀ, 69 ਤੱਕ ਪੰਜਾਬ 'ਚ ਇੱਕੋ ਇੱਕ ਪਾਰਟੀ ਸੀ। 69 ਜਾ ਕੇ ਗੜਬੜ ਹੋਈ, ਮੈਂ ਉਹਦੇ ਪਿੱਛੇ ਨਹੀਂ ਜਾਂਦਾ, ਲੇਕਿਨ ਉਹਦੇ ਵਿੱਚ ਇੱਕੋ ਹੀ ਚੀਜ਼ ਮੈਂ ਕਹਿੰਦਾ ਕਿ ਬਾਬਾ ਬੂਝਾ ਸਿੰਘ ਸੂਬਾ ਕਮੇਟੀ ਮੈਂਬਰ ਸੀਗੇ ਉਸ ਵੇਲੇ, ਗੰਧਰਵ ਸੈਨ ਵੀ ਸੀ, ਜਗਜੀਤ ਸਿੰਘ ਸੋਹਲ ਹੋਣੀ ਵੀ ਸੀਗੇ, ਦਇਆ ਸਿੰਘ ਵੀ ਸੀਗੇ, ਬਾਬੂ ਰਾਮ ਬੈਰਾਗੀ ਵੀ ਸੀ, ਇਹ ਸ਼ਾਇਦ ਸੋਹੀ ਵੀ ਹੋਵੇ, ਮੈਨੂੰ ਉਸ ਵੇਲੇ ਦਾ ਯਾਦ ਨਹੀਂ ਹੈ। ਤੋ ਇਹ ਸਾਰੇ ਸੂਬਾ ਕਮੇਟੀ ਦੇ ਹੈ ਜੀ, ਨਹੀਂ ਸੀ, ਇਹ ਸੀ ਉਸ ਵੇਲੇ। ਤੋ ਇੱਕ ਲੁਧਿਆਣਾ ਕਮੇਟੀ ਨੇ ਮਤਾ ਪਾਸ ਕਰ ਦਿੱਤਾ, ਉਹ ਤੇ ਐਲੀਗੇਸ਼ਨ ਇਹ ਲਾਤੇ ਵੀ ਗੰਧਰਵ ਸੈਨ ਜਿਹੜਾ ਗੰਧਰਵ ਸੈਨ ਹੈ ਸੀਆਈਡੀ ਦਾ ਬੰਦਾ, ਸਿੱਧਾ ਹੀ ਸਿੱਧਾ ਹੀ ਐਲੀਗੇਸ਼ਨ। ਜੋ ਮਿਸਾਲਾਂ ਦਿੱਤੀਆਂ ਉਹ, ਅੱਛਾ, ਉਹਨਾਂ ਚੋਂ ਬਹੁਤ ਸਾਰੀਆਂ ਚੀਜ਼ਾਂ ਦਾ ਸੰਬੰਧ ਸਾਡੇ, ਕਿਉਂਕਿ ਜ਼ਿਲ੍ਹਾ ਜਲੰਧਰ ਨਾਲ ਸੰਬੰਧ ਸੀ, ਉਹ ਸਾਨੂੰ ਪਤਾ ਸੀ ਉਹਨਾਂ ਕੁਝ ਚੀਜ਼ਾਂ ਦਾ। ਮੈਂ ਉਹਨਾਂ ਦੇ ਨਾਲ ਇਸ ਸਿੱਟੇ ਤੇ ਪਹੁੰਚਿਆ ਸੀ ਵੀ ਇਹ ਜਿਹੜਾ ਮਤਾ ਲੈ ਕੇ ਆਇਆ, ਇਹ ਮਤਾ ਠੀਕ ਨਹੀਂ, ਇਹ ਗੱਲਾਂ ਸੱਚ ਨਹੀਂ ਹੈਗੀਆਂ। ਹਥਿਆਰ ਨਹੀਂ ਉਹ ਲੈ ਕੇ ਆਇਆ ਅੱਜ ਦੀ ਤਰੀਕ ਨੂੰ, ਹਥਿਆਰ ਉਹਨੇ ਫੈਕਟਰੀ ਲਾਈ ਹੋਈ ਸੀ ਵੀ ਜਿਹੜਾ ਉੱਥੋਂ ਚੱਕ ਲਿਆਉਂਦਾ। ਕਿਸੇ ਨੇ ਉਹਨੂੰ ਕਿਹਾ ਸੀ ਵੀ ਮੈਂ ਇੱਕ ਰਿਵਾਲਵਰ ਹੈ ਜਾਂ ਇੱਕ ਬੰਦੂਕ ਹੈ, ਉਹ ਦੇ ਦੂੰਗਾ, ਉਹਨੇ ਤੁਹਾਨੂੰ ਰਿਪੋਰਟ ਕਰ ਦਿੱਤਾ ਗਾਹਾਂ। ਹੁਣ ਜੇ ਉਹ ਪਿੱਛੋਂ ਨਹੀਂ ਆਇਆ ਤਾਂ ਇਹਦਾ ਕੀ ਕਸੂਰ ਹੈ? ਇਹਨੂੰ ਫਾਂਸੀ ਲਾ ਦੇਣੀ ਹੁਣ ਜੋ ਪਿੱਛੋਂ ਉਹਨੂੰ ਨਹੀਂ ਮਿਲਿਆ, ਉਹਨੂੰ ਸਮਾਨ ਨਹੀਂ ਮਿਲਿਆ ਕਿਸੇ ਨੂੰ। ਅਖੇ ਜੀ ਉਹ ਦਾਖਲ ਹੋ ਗਿਆ ਆਪਣੇ ਅਸਲੀ ਨਾਂ ਹੇਠਾਂ, ਬਿਮਾਰ ਸੀ, ਦਾਖਲ ਹੋ।
ਆਪਣੇ ਦਇਆਨੰਦ ਹਸਪਤਾਲ 'ਚ। ਦਇਆਨੰਦ ਹਸਪਤਾਲ 'ਚ ਉਹਨਾਂ ਦਾ ਕੋਈ ਰਿਸ਼ਤੇਦਾਰ ਸੀ, ਨੇੜਿਓਂ ਬਹੁਤ ਕਰੀਬੀ ਸੀ ਉਹਨਾਂ ਦਾ, ਜਿਹੜੇ ਉੱਥੇ ਕੁੜੀ ਸ਼ਾਇਦ ਨਰਸਿੰਗ ਸਟਾਫ 'ਚ ਸੀ, ਇੱਕ ਕੋਈ ਡਾਕਟਰ ਦੇ ਨਾਲ। ਉਹਨਾਂ ਨੂੰ ਉਹ ਹੁਣ ਆਪਣਾ ਨਕਲੀ ਨਾਂ ਨਹੀਂ ਸੀ ਦੱਸ ਸਕਦਾ ਉੱਥੇ। ਉਹਨਾਂ ਨੂੰ ਸ਼ੱਕ ਪੈਣੀ ਸੀ, ਨਕਲੀ ਨਾਂ ਸਾਨੂੰ ਕੱਲ੍ਹ ਹੀ ਦੱਸਣਾ ਹੈ, ਨਾਂ ਤਾਂ ਇਹਦਾ ਆਇਆ ਅਸਲ 'ਚ। ਉਹਨਾਂ ਨੇ ਐਵੇਂ ਹੀ ਡਾਊਟ ਖੜ੍ਹੇ ਹੋ ਜਾਣਾ ਸੀ। ਇਸ ਕਰਕੇ ਉਹਨਾਂ ਨੇ ਉਸ ਅਜੀਬ ਹਾਲਤ ਦੇ ਵਿੱਚ ਹੀ ਆਪਣਾ ਨਾਂ ਲਿਖਾਇਆ ਤੇ ਇਹਨਾਂ ਚੀਜ਼ਾਂ ਤੋਂ ਹੀ ਸਿੱਟਾ ਕੱਢ ਲਿਆ ਭਈ ਇਹ ਤਾਂ ਜੀ ਸਰਕਾਰ ਦਾ ਬੰਦਾ ਹੈ, ਇਹਨੇ ਤਾਂ ਨਕਲੀ ਨਾਂ ਹੇਠਾਂ, ਅਸਲੀ ਨਾਂ ਹੇਠਾਂ ਦਾਖਲ ਹੋ ਗਿਆ, ਪੁਲਿਸ ਲੱਭਦੀ ਫਿਰਦੀ ਸੀ। ਇਹ ਸਾਰੀਆਂ ਕਹਾਣੀਆਂ ਬਣਾ ਕੇ ਤੇ ਅਸੀਂ ਇੱਥੋਂ ਤੱਕ ਹੁੰਦਾ ਕਈ ਵਾਰੀ ਜਦੋਂ ਇਹੋ ਜਿਹੀ ਹਾਲਤ ਬਣ ਜਾਂਦੀ ਹੈ। ਇੱਕ ਸਾਡਾ ਹੋਰ ਬੰਦਾ ਸੀ, ਤਹਿਸੀਲ ਕਮੇਟੀ ਦਾ ਮੈਂਬਰ ਸੀ, ਗਿਆਨੀ ਗੁਰਚਰਨ ਸਿੰਘ। ਇਹ ਸ਼ਾਹਕੋਟ ਦੇ ਕੋਲ ਜਿਹੜਾ ਏਰੀਆ, ਉਸ ਏਰੀਆ ਦਾ ਸੀ। ਮੇਰੇ ਨਾਲ ਇੱਕ ਵਾਰੀ ਸਾਈਕਲ ਤੇ ਬੈਠਾ ਤਾਂ ਸੀ, ਉਹ ਜਿਹੜੀ ਨਕੋਦਰ ਤੋਂ ਸੜਕ ਆਉਂਦੀ ਆ ਨਾ, ਉਹ ਰੇਲਵੇ ਲਾਈਨ ਵੀ ਕ੍ਰਾਸ ਕਰਦੀ ਆ, ਉੱਥੇ ਅਸੀਂ ਜਾ ਰਹੇ ਸੀ। ਉਧਰੋਂ ਆ ਗਈ ਟ੍ਰੇਨ ਜਲੰਧਰੋਂ, ਨਕੋਦਰ ਤੋਂ ਟ੍ਰੇਨ ਆ ਰਹੀ ਸੀ, ਉਹਨੇ ਜਾਣਾ ਸੀ ਜਲੰਧਰ। ਪਿੱਛੇ ਬੈਠਾ ਮੇਰੇ ਜਾ ਕੇ ਨਾ, ਉਹ ਹੇਠਾਂ ਜਾ ਕੇ ਇੱਕ ਕੀ ਨਾਂ ਦਰਖਤ ਦੇ ਪਿੱਛੇ ਖੜ੍ਹਾ ਹੋ। ਕੀ ਗੱਲ? ਕਹਿੰਦਾ, ਕੀ ਪਤਾ ਗੰਧਰਵ ਸੈਨਾ 'ਚ ਬੈਠਾ ਹੋਵੇ, ਮੈਨੂੰ ਦੇਖ ਨਾ ਲਵੇ, ਮੈਨੂੰ ਫੜਾ ਨਾ ਦੇਵੇ। ਐਕਸਟ੍ਰੀਮ ਜਿਹੜੀ ਹੈ, ਕਿਸ ਹੱਦ ਤੱਕ ਆਦਮੀ ਚਲੇ ਜਾਂਦੇ ਆ, ਜੇ ਉਹਨਾਂ ਨੂੰ ਤੁਸੀਂ ਸਹੀ ਥਾਂ ਦੇ ਉੱਤੇ ਨਹੀਂ ਪੜ੍ਹਾਓ। ਬਹੁਤ ਕਿਹਾ, ਬਹੁਤ ਕਿਹਾ ਵੀ ਨਹੀਂ, ਇੱਦਾਂ ਨਹੀਂ ਹੁੰਦਾ। ਕਿਤਾਬ ਮੂਹਰੇ ਫੋਲ ਕੇ ਰੱਖੀ ਭਈ ਪ੍ਰਿੰਸੀਪਲ ਆ ਇਹ ਗੱਲ ਮੰਗ ਕਰਦੇ ਆ, ਅਸੂਲ ਇਹ ਗੱਲ ਮੰਗ ਕਰਦੇ ਆ ਕਿ ਇਹ ਰੈਜ਼ੋਲੂਸ਼ਨ ਹੈ ਜਿਹੜਾ, ਚੀਜ਼ ਨੂੰ ਪੋਲੀਟੀਕਲ ਦੇਖਣ ਦੀ ਕੋਸ਼ਿਸ਼ ਕਰੋ, ਸਿਆਸੀ ਇਹਦੇ ਤੱਤ ਕੀ ਹੈ। ਫਿਰ ਪੋਜੀਸ਼ਨ ਲਓ, ਸਿਰਫ ਆਪ ਇਹ ਐਲੀਗੇਸ਼ਨ ਲਾਤਾ। ਇੰਨੀ ਛੇਤੀ, ਇੰਨੇ ਸਾਲ ਹੋ ਗਏ, ਉਹ ਲੋਕ ਇੰਨੇ ਚਿਰ ਤੋਂ ਕੰਮ ਸਾਤੋਂ ਪਹਿਲਾਂ ਕਰਦੇ ਆਏ ਆ, ਹੁਣੇ ਹੀ ਉਹਨਾਂ ਨੇ ਆ ਕੇ ਪੁਲਿਸ ਦੇ ਨਾਲ ਲੜਨਾ ਸੀ? ਇੰਨਾ ਤਾਂ ਸੋਚੋ। ਤੋ ਇਸ ਦੇ ਬਾਵਜੂਦ ਵੀ ਉਹ ਫੁੱਟ ਰੁਕੀ ਨਹੀਂ, ਪੈ ਗਈ, ਪੈ ਗਈ ਉਹ। ਉਹਦਾ।